ਸਤਿ ਸ੍ਰੀ ਅਕਾਲ। ਭਾਰਤ ਦੇ ਟੁਕੜੇ ਟੁਕੜੇ ਕੌਣ ਕਰ ਰਿਹਾ? ਅਮਨ ਪਸੰਦ ਇਨਸਾਨ ਕਿੱਥੇ ਨੇ? ਅਫਗਾਨਿਸਤਾਨ ਬਣਿਆ, ਪਾਕਿਸਤਾਨ ਬਣਿਆ, ਬੰਗਲਾਦੇਸ਼ ਬਣਿਆ, ਤਦ ਵੀ ਜੋ ਅਮਨ ਪਸੰਦ ਮਜਹਬ ਵਾਲੇ ਸੀਗੇ, ਦੂਸਰੇ ਧਰਮਾਂ ਵਾਲਿਆਂ ਨੂੰ ਆਪਣੇ ਅਲਗ ਦੇਸ਼ ਦੀ ਚਾਹ ਵਿੱਚ, ਚਾਹੇ ਉਹ ਪਾਕਿਸਤਾਨ ਹੋਏ, ਅਫਗਾਨਿਸਤਾਨ ਹੋਏ ਜਾਂ ਬੰਗਲਾਦੇਸ਼ ਹੋਏ, ਉਸ ਤੋਂ ਨਿਕਾਲਤੇ ਰਹੇ। ਹੁਣ ਉਹਨਾਂ ਦੇਸ਼ਾਂ ਵਿੱਚ ਸੰਖਿਆ ਜਿਹੜੀ ਦੂਸਰੇ ਧਰਮਾਂ ਦੀ ਆ, ਉਹ ਨਾ ਦੇ ਬਰਾਬਰ ਹੈ ਤੇ ਭਾਰਤ ਵਿੱਚ ਉਹਨਾਂ ਦੀ ਸੰਖਿਆ 30% ਤੋਂ ਉੱਤੇ ਹੈ। ਇਹ ਦਿਨ ਬ ਦਿਨ ਵੱਧਦੇ ਜਾ ਰਹੇ ਹਨ। ਚਾਹੇ ਗੱਲ ਲਵ-ਜੇਹਾਦ ਦੀ ਹੋਵੇ, ਧਰਮ ਅੰਤਰ ਦੀ ਹੋਵੇ, ਦੋਵੇਂ ਢੰਗਾਂ ਨਾਲ ਸ਼ਾਂਤੀਦੂਤ ਮਜਹਬ ਵਾਲੇ ਆਪਣੀ ਸੰਖਿਆ ਵਧਾ ਰਹੇ ਹਨ। ਤੇ ਇਤਿਹਾਸ ਗਵਾਹ ਹੈ ਕਿ ਜਿੱਥੇ ਵੀ ਇਹਨਾਂ ਦੀ ਸੰਖਿਆ ਵਧੀ, ਉੱਥੇ ਹੀ ਇਹਨਾਂ ਨੇ ਉਹੀ ਹਿੱਸਾ ਦੇਸ਼ ਤੋਂ ਅਲਗ ਕਰਤਾ ਤੇ ਆਪਣੇ ਅਲਗ ਦੇਸ਼ ਬਣਾ ਲਿਆ, ਜਿਸ ਵਿੱਚ ਰਹਿੰਦੇ ਦੂਸਰੇ ਧਰਮ ਵਾਲਿਆਂ ਨੂੰ ਸਮੇਂ-ਸਮੇਂ ਤੇ ਜਾਂ ਤਾਂ ਉਹਨਾਂ ਦਾ ਮਜਹਬ ਬਦਲਤਾ ਜਾਂ ਉਹਨਾਂ ਨੂੰ ਮਾਰਤਾ। ਅੱਗੇ ਵੀ ਕੁਝ ਬੁੱਧੀਜੀਵੀ ਕਹਿ ਰਹੇ ਸੀ ਫਿਰਕਾਪ੍ਰਸਤੀ ਦੀ ਬਿਸਾਤ ਵਿਛਾਈ ਜਾ ਰਹੀ ਹੋਵੇ, ਕੀ ਵੀ ਅਮਨ ਪਸੰਦ ਚੁੱਪ ਹੋਏਗਾ? ਇਹ ਗੱਲ ਨਹੀਂ ਹੈ। ਗੱਲ ਕਰਦੇ ਹਨ, ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਪਾਕਿਸਤਾਨ, ਅਫਗਾਨਿਸਤਾਨ, ਬੰਗਲਾਦੇਸ਼ ਵਿੱਚ ਸ਼ਾਂਤੀਦੂਤ ਤਾਂ ਨੇ, ਪਰ ਦੂਸਰੇ ਧਰਮ ਵਾਲਿਆਂ ਨਾਲ ਕੀ ਕੀਤਾ? ਅਤੇ ਭਾਰਤ ਵਿੱਚ ਵੀ ਉਹਨਾਂ ਦੀ ਸੰਖਿਆ ਵੱਧਦੀ ਜਾ ਰਹੀ ਹੈ। ਭਵਿੱਖ ਵਿੱਚ ਉਹ ਕੀ ਕਰ ਸਕਦੇ ਹਨ ਅਤੇ ਸਾਡੇ ਨਾਲ ਕੀ ਹੋਏਗਾ? ਇਸ ਲਈ ਇਹ ਵੀ ਸੋਚਣ ਤੇ ਵਿਚਾਰਨ ਦੀ ਗੱਲ ਹੈ ਕਿ ਸਾਡੀ ਜਨਸੰਖਿਆ ਅਫਗਾਨਿਸਤਾਨ, ਪਾਕਿਸਤਾਨ ਵਿੱਚ ਕੀ ਸੀ ਅਤੇ ਹੁਣ ਜਨਸੰਖਿਆ ਉੱਥੇ ਕੀ ਹੈ। ਕੀ ਅਸੀਂ ਉਹਨਾਂ ਅਮਨ ਪਸੰਦ ਮਜਹਬ ਵਾਲਿਆਂ ਦਾ ਸਾਥ ਦੇ ਆਪਣੇ ਭਵਿੱਖ ਨੂੰ, ਆਪਣੀ ਪੀੜ੍ਹੀਆਂ ਨੂੰ ਦੇਸ਼ ਦੇ ਬਟਵਾਰੇ ਵੱਲ ਦਰਦਨਾਕ ਹਾਦਸੇ ਵਾਲੀ ਸਥਿਤੀ ਵਿੱਚ ਤਾਂ ਨਹੀਂ ਪਹੁੰਚਾ ਰਹੇ? ਕਿਉਂਕਿ ਤੁਹਾਨੂੰ ਜਾਂ ਕੁਝ ਬੁੱਧੀਜੀਵੀਆਂ ਨੂੰ ਉਹਨਾਂ ਦੇ ਸ਼ਾਂਤੀਦੂਤ ਮਜਹਬ ਵਾਲਿਆਂ ਤੇ ਵਿਸ਼ਵਾਸ ਹੋ ਸਕਦਾ ਹੈ, ਪਰ ਜਿਨ੍ਹਾਂ ਦੇ ਬਜ਼ੁਰਗ ਜਾਂ ਖੁਦ 1947 ਦਾ ਬਟਵਾਰਾ ਝੇਲ ਆਏ ਹਨ, ਉਹਨਾਂ ਨੂੰ ਸ਼ਾਂਤੀਦੂਤ ਮਜਹਬ ਵਾਲਿਆਂ ਤੇ ਬਿਲਕੁਲ ਭਰੋਸਾ ਨਹੀਂ ਹੈ ਅਤੇ ਅੱਗੇ ਵੀ ਭਰੋਸਾ ਨਹੀਂ ਕਰਨਾ ਚਾਹੀਦਾ ਉਹਨਾਂ ਤੇ। ਹੁਣ ਤਾਂ ਤੁਸੀਂ ਆਪ ਦੇਖ ਲਿਆ ਕਿ ਪੁਲਵਾਮਾ ਜੇ ਹੋਇਆ ਸੀ ਜਾਂ ਫਿਰ ਪਹਿਲਗਾਮ ਹੋਇਆ, ਉਹਦੇ 'ਚ ਕੀ ਹੋਇਆ, ਉਹਦੇ 'ਚ ਕਿੰਨੇ ਲੋਕ ਸ਼ਹੀਦ ਹੋਏ ਨੇ, ਕਿੰਨੇ ਲੋਕਾਂ ਨੂੰ ਮਾਰਿਆ ਗਿਆ, ਕੀ ਉਹ ਕਿਹੜੇ ਮਜਹਬ ਦੇ ਨੇ ਜਿਨ੍ਹਾਂ ਨੂੰ ਮਾਰਿਆ ਗਿਆ, ਗਿਣਤੀ ਕਰ ਕਰਕੇ ਮਾਰਿਆ। ਹੁਣ ਵੀ ਜੇ ਆਪਾਂ ਸੁਧਰੇ ਨਹੀਂ ਤਾਂ ਕਦੋਂ ਸੁਧਰਾਂਗੇ? ਇਹ ਤਾਂ ਸਾਨੂੰ ਦੇਖਣਾ ਚਾਹੀਦਾ ਹੈ ਕਿ ਬੰਗਾਲ 'ਚ ਕੀ ਹੋ ਰਿਹਾ ਤੇ ਕਿਹੜੇ ਧਰਮ ਵਾਲਿਆਂ ਦੇ ਵਿਰੋਧ ਵਿੱਚ ਹੋ ਰਿਹਾ ਤੇ ਕਿਹੜੇ ਧਰਮ ਵਾਲੇ ਕਰ ਰਹੇ ਹਨ। ਇਹ ਸੋਚਣ ਤੇ ਵਿਚਾਰਨ ਦੀ ਗੱਲ ਹੈ ਤੇ ਇਹ ਆਪਾਂ ਡਰਾ ਨਹੀਂ ਰਹੇ, ਲੇਕਿਨ ਸੋਚ ਵਿਚਾਰ ਕੇ ਅੱਗੇ ਵਧਣ ਦੀ ਗੱਲ ਹੈ। ਧੰਨਵਾਦ।